ਤਾਂ ਦੀਦੀ ਤੇਰੀ ਖੁੱਤੀ।
ਹੈਲੋ। ਇੱਕ। ਇੱਕ। ਬੋਲਾਂ। ਇੱਕ, ਦੋ, ਤਿੰਨ।
ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਣਾ ਰਾਤ ਦੀਆਂ ਮਸ਼ੀਨਾਂ ਆਪਾਂ ਤੋਰਤੀਆਂ ਸੀ ਅਲਾਟ ਏਰੀਏ 'ਚੋਂ, ਤੇ ਆਪਾਂ ਪਹੁੰਚੇ ਰਸਤੇ 'ਚ। ਤਕਰੀਬਨ ਰਾਤ ਆਪਾਂ 5 ਕੁ ਵਜੇ ਰੋਕਤੀਆਂ ਸੀ ਮਸ਼ੀਨਾਂ, ਰਾਤ ਤੁਰੇ ਬਹੁਤ ਲੇਟ ਹੈ। ਤੇ ਇੱਥੇ ਰਸਤੇ 'ਚ ਖੜ੍ਹੀਆਂ ਮਸ਼ੀਨਾਂ, ਤੇ ਹੁਣ ਆਪਾਂ ਅੱਜ ਜਾ ਰਹੇ ਜੀ ਅੰਤੇ ਨੂੰ ਸ਼ਾਮ ਤੱਕ। ਤੇ ਆਪਣੀ ਇੱਧਰ ਜੱਸੀ ਖੜ੍ਹੀ ਆ, ਇੱਧਰ ਮਸਾੜੂ, ਇੱਧਰ ਆਪਣੇ ਨਾਲ ਹੋਰ ਬੰਦੇ ਜੁੜੇ ਆ ਨਵੇਂ KS ਵਾਲੇ। ਗੱਲਾਂ ਹੁਣ ਇਹ ਮਾਰੀ ਦੱਸਦੇ ਪਏ, ਹੁਣ ਜ਼ਰੂਰ ਤਾਂ ਢਿੱਲਾ ਮੂੰਹ ਕਰਕੇ ਜਾਣਾ ਆਪਾਂ। ਹੈਂ? ਕਿੰਨਾ ਦੀ? ਆਹੋ, ਤੂੰ ਭਜਾਉਂਦਾ ਸੀ ਕਿ ਮੈਂ ਥੋੜ੍ਹਾ ਭਜਾਉਂਦਾ ਸੀ।
ਮੱਝ ਤਾਂ ਉਹ ਠੋਕਦੀ ਸੀ।
ਉਹ ਦਾਬੇ ਲਾ ਮੱਝ ਨੂੰ ਤਾਂ ਫੇਰ ਅਸੀਂ ਕਰਦੀ ਕਰੀਏ। ਉਹ ਕੋਈ ਕੱਟੇ ਕੁੱਟੇ ਫਰਤੂਲ ਪਾਈ ਫਿਰ। ਹੋ ਗਈ ਮਸ਼ੀਨ ਸਟਾਰਟ ਤੇ ਆਪਾਂ ਤੁਰਨ ਲੱਗੇ ਜੀ ਅੱਗੇ ਨੂੰ। ਆਪਣੇ ਪੰਮੇ ਵੇ ਹੋ ਜੀ ਨਹੀਂ ਸਟਾਰਟ ਨਾ। ਹੋਰ ਫੋਰਮੈਨ ਜੀ?
ਠੀਕ ਹੈ ਜੀ।
ਤੁਰੀਏ ਹੁਣ ਅੱਗੇ ਨੂੰ।
ਹੋਰ।
ਹੈਂ?
ਲੱਗੇ ਹੋਏ ਆ।
ਸਤਿ ਸ੍ਰੀ ਅਕਾਲ, ਪਰ ਕੀ ਵਿਚਾਰ ਹੈ?
ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ।
ਪਹਿਲੇ
ਸਤਿ ਸ੍ਰੀ ਅਕਾਲ, ਜਲਦੀ ਕਰ ਲਓ ਪੂਰੀ।
ਆਵਾਜ਼ ਮਸਾਂ ਨਿਕਲਦੀ ਵੀ ਆਪਣੀ ਅੱਜ, ਹਨਾ? ਹੈ ਗੋਰੀ? ਆਵਾਜ਼ ਬਹੁਤ ਔਖੀ ਨਿਕਲਦੀ ਹੈ। ਇਹ KSL ਪਤਾ ਨਹੀਂ ਕਿੱਥੇ ਰਹਿ ਗਏ ਆ, ਹੁਣ ਰਲੇ ਆ। ਇਹਨਾਂ ਨੂੰ ਪੁੱਛਦੇ ਆ ਵੀ ਇੰਨਾ ਹੌਲੀ ਕਿਉਂ ਆਉਂਦੇ ਆ। ਕਿੰਨੇ ਮਿਲ ਗਿਆ? 8000 ਮਿਲ ਗਿਆ? ਉਹ ਬੱਲੇ ਬੱਲੇ, ਬਾਕੀ ਕਿੰਨੇ ਰਹਿ ਗਏ?
ਬਾਕੀ ਕਿੰਨੇ ਰਹਿ ਗਏ? ਕਿੰਨੇ?
ਝੂਠ ਤਾਂ ਨੀ ਦੱਬੀ ਆਉਣਾ ਕਿਤੇ।
ਬਾਕੀ ਕਿੰਨੇ ਰਹਿ ਗਏ? ਅਸੀਂ ਝਾਲਾਵਾੜ ਪਹਾੜੀ ਪਿਛਾਂ ਆ।
8000 ਨਾਲ ਨਹੀਂ ਆਣ ਦੇਣਾ, ਇੱਕ ਰਾਤ ਹੋਰ ਪੈਣ ਪੈ ਜਾਏ।
ਹਾਂ।
ਹਾਂ।
ਹਾਂ, ਬਸ ਨਾਲ ਰਹੋ ਇਹਦੇ।
ਮਗਰ ਜਿਹੜੇ ਨਾਲ ਬੈਠੇ ਰਹੋ।
ਇਹ ਨਾ ਪੈਸੇ ਲੈਂਦੇ ਘਰਾਂ ਨਿਕਲ ਇੱਥੇ ਆਇਆ ਜੀ।
ਰੋਟੀਆਂ ਘੱਟ ਤੋਂ ਰੋਟੀਆਂ ਘੱਟ ਤੋਂ ਘੱਟ 15-15 ਖਾਧੀਆਂ ਕਰ ਰੋਟੀਆਂ।
ਉਧਰੋਂ ਕਢਾਏ ਤੁਸੀਂ ਲੈ ਆਏ ਘਰਾਂ ਨੂੰ। ਕਿੰਨੀਆਂ?
ਉਹ ਸ਼ੀਸ਼ੇ ਨਾਲ ਮੈਂ ਕਰਤਾ ਹੈ।
ਉਹ ਕਰ ਦੇਣਾ, ਮੈਂ ਕਰ ਦੇਣਾ।
ਹੈਂ?
ਬੱਬੂ ਭਾਜੀ ਮਿਲੋ, ਸਤਿ ਸ਼੍ਰੀ ਅਕਾਲ ਬੱਬੂ।
ਗੱਲ ਕਰ ਰਹੀ ਕਿ ਪੈਸੇ 8 ਮਿਲ ਗਏ।
ਓ ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ। ਪੈਸੇ ਤਾਂ ਹੁੰਦੇ ਹੀ ਰਹਿਣੇ ਨੇ।
ਸਤਿ ਸ੍ਰੀ ਅਕਾਲ ਸਾਰਿਆਂ ਵੀਰ ਜੀ।
ਰੀਚਾਰਜ ਬਿੱਟੂ ਨੂੰ ਕਹਿੰਦੇ ਕਰ ਦਿੰਦਾ ਹੈ।
ਭਾਈ ਉੱਥੇ ਦੋ ਬੰਦੇ ਰਾਤ ਛੱਡ ਗਏ, ਇੱਕ ਜੈ ਸੂਰਿਆ ਤੇ ਇੱਕ ਕਿਹੜਾ?
ਮੋੜਾ।
ਮੋੜਾ, ਮੋੜਾ। ਦੋ ਲਾਂਗਰੀ ਸੀ, ਦੋਵੇਂ ਸੀ ਉੱਥੇ ਛੱਡੇ ਪਏ ਸੀ ਨਾ। ਉੱਥੇ ਮੁੱਲ ਦੀ ਰੋਟੀ ਖਾ ਲਾਂਗੇ, ਉਹ ਸਾਨੂੰ ਮਨਜ਼ੂਰ ਹੈ, ਪੈਸੇ ਨਹੀਂ ਛੱਡਣੇ। ਤੁਸੀਂ ਵੀਰ ਜੀ ਕਮੈਂਟਾਂ 'ਚ ਬਿਲਕੁਲ ਹੀ ਸਹੀ ਆਂਦੇ ਸੀ ਵੀ ਏਜੰਟ ਤੁਹਾਡਾ ਨਾ ਲੁੱਕੂਗਾ ਕਿਤੇ ਨਾ ਕਿਤੇ ਪੈਸਿਆਂ ਖਾਤਰ। ਉਹ ਬੰਦੇ ਨੂੰ ਰਾਤ ਸਵੇਰੇ ਸਾਨੂੰ 9 ਵਜੇ ਅੰਦਰ ਵਾੜਿਆ ਉਹਨੇ ਕਮਰੇ 'ਚ, ਤੇ ਰਾਤ ਸਾਨੂੰ ਉਹਨੇ 8 ਵਜੇ ਸਾਡੇ ਕੋਲੇ ਆ ਫੋਨ ਕਰਕੇ, ਫਿਰ ਲੜ ਕੇ ਫਿਰ ਹਿਸਾਬ ਕਿਤਾਬ ਸਾਡਾ ਪਤਾ ਹੀ ਕਿਹੜੇ ਹਿਸਾਬ ਨਾਲ ਹੋਇਆ, ਹਿਸਾਬ ਹੋਇਆ ਜੀ ਸਾਡਾ ਤਕਰੀਬਨ ਪਿੰਡ ਦੇ ਚੌਂਕ ਦੇ ਵਿੱਚ ਆਇਆ, ਸਾਰਾ ਪਿੰਡ ਇਕੱਠਾ ਸੀ ਉੱਥੇ। ਪਿੰਡ ਦੇ ਵਿੱਚ ਹਿਸਾਬ ਹੋਇਆ ਸਾਡਾ, ਹਿਸਾਬ ਉਹਨੇ ਮਨਜ਼ੂਰ ਨਹੀਂ ਕੀਤਾ, ਕਿਉਂਕਿ ਸਾਰੇ ਪਿੰਡ ਪਰ ਜਿੱਦਾਂ ਪੰਚਾਇਤ ਨਹੀਂ ਜੁੜਦੀ ਉਹ ਹਿਸਾਬ ਨਾਲ। ਤੇ ਪਰ ਕੁਝ ਬੱਬੂ ਹੋਰੀਂ ਦੱਸਣਗੇ ਜੋ ਉਹ ਏਜੰਟ ਬਾਰੇ, ਕਿਵੇਂ ਬੰਦਾ, ਕਿਵੇਂ ਏਜੰਟ ਹੈ?
ਬੜਾ ਔਖਾ ਸੀ ਕੰਮ ਦਾ ਯਾਰ।
ਵੇਖ ਲਾ ਆਪਣੇ ਕਮੈਂਟਾਂ 'ਚ ਬੰਦੇ ਨੇ ਪਹਿਲਾਂ ਸਮਝਾਤਾ, ਇਹ ਬੰਦਾ ਨਾ ਤੁਹਾਡੇ ਕਾਬੂ ਨਹੀਂ ਆਉਣਾ।
ਰਾਤ ਘੱਟੋ ਘੱਟ 20-25 ਬੰਦੇ ਸੀ ਮੇਨ ਮੁਖੀਏ।
ਹਾਂ।
ਸਾਰੇ ਹਿਸਾਬ ਹੋਇਆ ਉਹਦੇ ਵਿੱਚ ਹੋਇਆ ਹੈ। ਅੱਛਾ। ਦੁਕਾਨ ਦੇ ਅੱਗੇ।
ਇਹ ਗੱਲ ਹੋਰ ਕੀ ਆ।
ਹੁਣ ਯਕੀਨ ਹੀ ਨਹੀਂ ਹੈਗਾ ਸੀ।
ਚੌਂਕ 'ਚ ਕੀਤਾ ਹਿਸਾਬ, ਬੰਦੇ ਨੂੰ ਬਹੁਤ ਮੁਸ਼ਕਲ ਨਾਲ ਲੱਭਿਆ। ਤੇ ਆਪਾਂ ਹੁਣ ਇੱਥੇ ਪੀਣ ਲੱਗੇ ਚਾਹ। ਤੇ ਇੱਧਰ ਆਪਣੇ ਨਾਲ ਬੰਦੇ ਆਏ ਆ, ਅੱਗੋਂ ਇੰਦੌਰ ਦੂਰ ਏਰੀਏ ਤੋਂ ਕਿਤੋਂ ਆਏ ਆ, ਪੁੱਛਦਾ ਪਿੰਡ ਕਿਹੜਾ ਇਹਨਾਂ ਦਾ। ਹੋਰ ਜੀ, ਕੀ ਹਾਲ ਚਾਲ ਨੇ?
ਬਸ ਵਧੀਆ।
ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਹਾਂ, ਆਪਣਾ ਨਾਮ ਦੱਸੋ, ਨਾਂ ਕੀ ਆ?
ਮੇਰਾ ਨਾਮ ਜਸਕਰਨ ਸਿੰਘ।
ਪਿੰਡ ਕਿਹੜਾ ਹੈ?
ਪਿੰਡ ਪਤਾ ਦੂਰ ਹੈ।
ਹੈਂ?
ਦੂਰ ਹੈ ਬਾਹਲਾ।
ਦੂਰ ਹੈ। ਤੇ ਅੱਗੋਂ ਕਿੱਥੋਂ ਆਏ ਜੀ?
ਅੱਗੋਂ ਜੈਨ ਤੋਂ।
ਜੈਨ ਤੋਂ। ਉੱਥੇ ਕਿਵੇਂ ਸੀ, ਚੰਗਾ ਲੱਗ ਗਿਆ ਕਿ ਮੰਦਾ ਹੀ?
ਮੰਦਾ ਹੀ ਸੀ, ਕੋਈ ਹਾਲ ਨਹੀਂ।
ਇਹ ਕੀ ਯਾਰ, ਇੱਕ ਗੱਲ ਹੋਰ ਸੁਣੀ ਆ, ਜਿਹੜਾ ਕੋਈ ਵੀ ਬੰਦਾ ਆਉਂਦਾ ਨਾ, ਡਿੱਕ ਬੰਦ ਕਰਕੇ ਆਉਂਦਾ ਪਿਆ। ਇੱਕ ਆਪਣੀਆਂ ਦੋ ਪਹਿਲੀਆਂ ਚੱਲੀਆਂ ਨੇ, ਤੇਰੀ ਚੱਲਦੀ ਨਹੀਂ ਬੰਦ ਏ?
ਚਲਾਈ ਹੋਣੇ ਹੈਗੇ।
ਚਲਾਈ ਹੋਣਾ, ਬੈਟਰੀ ਲੋਡ ਫੇਰ ਵੀ ਨਹੀਂ ਹਟਦਾ ਤੂੰ।
ਫੇਰ ਵੀ ਨਹੀਂ ਹਟਦਾ।
ਹਾਂ, ਆਪਾਂ ਹੀ ਇਹ ਦੋ ਬੰਦੇ ਜਿਹੜੇ ਚਲਾ, ਤੁਹਾਡੀ ਡਿੱਕ ਚੱਲਦੀ ਏ?
ਫੁੱਲ।
ਇੱਕ ਤੀਜਾ ਰਲ ਗਿਆ। ਆਪਣਾ ਪਿੰਡ ਕਿਹੜਾ ਹੈ?
ਗੁੱਦਰ ਢੰਡੇ।
ਅੱਛਾ, ਤੇ ਅੱਗੋਂ ਇੰਦੌਰ ਦੂਰ ਤੋਂ ਕਿਸੇ ਲਾ ਕੇ ਆਏ ਜੀ?
ਜੈਨ ਤੋਂ।
ਪਹਿਲਾਂ ਡਿੱਕਾਂ ਬੰਦ ਸੀ, ਸਾਨੂੰ ਵੇਖ ਕੇ ਲਾਈਆਂ, ਤੁਸੀਂ ਰਾਤ ਮਿਲੇ ਤੇ ਬੰਦ ਸੀ ਡਿੱਕ ਤੁਹਾਡੀ।
ਫੁੱਲ ਹੀ ਆਪਣੀ ਡਿੱਕ 24 ਘੰਟੇ।
ਅੱਛਾ, 24 ਘੰਟੇ ਫਿਰ ਕੰਮ ਹੈ, ਪੈਸਾ ਨਾ ਥੋੜਾ ਵਰਤਣਾ ਯਾਰ, ਸ਼ੌਂਕ ਵੀ ਕਰਨੇ ਚਾਹੀਦੇ ਆ, ਜੋ ਤਾਂ ਦੁਖੀ ਹੋ ਰਹਿਣਾ। ਚਾਹ ਲਾ, ਮੇਰੀ ਚਾਹ ਕਿੱਥੇ ਆ?
ਚਾਹ ਬਣਦੀ ਪਈ ਹੈ।
ਬਣਦੀ ਪਈ ਆ ਜੀ। ਬੰਦੇ ਨੂੰ ਪੈਸੇ ਮਿਲੇ, ਤੈਨੂੰ ਕਿੰਨੀ ਖੁਸ਼ੀ ਹੋਈ ਆ?
ਖੁਸ਼ੀ ਬਹੁਤ ਹੈ।
ਹੈਂ? ਹੋ ਗਈ ਹੈ ਕਿ ਐਵੇਂ ਉੱਤੋਂ ਉੱਤੋਂ ਕਰਦਾ?
ਨਹੀਂ ਯਾਰ।
ਹੋਈ ਆ?
ਨਹੀਂ, ਆਪਾਂ ਮਾੜੀ ਸੋਚ ਨਹੀਂ ਆਪਣੀ।
ਨਹੀਂ, ਸੋਚ ਤਾਂ ਨਹੀਂ ਮਾੜੀ, ਜੇ ਸਾਨੂੰ ਮਿਲ ਗਏ, ਤੁਹਾਨੂੰ ਦਿਆ ਕੇ ਸੋਚ ਆਪੇ ਨਹੀਂ ਮਾੜੀ ਗੀ ਤੁਹਾਡੀ। ਵੀ ਕਿੰਨਾ ਖੁਸ਼ ਹੈ ਦਿਲੋਂ?
ਮੈਂ ਬਾਗੋ ਬਾਗ।
ਤੇ ਜੇ ਅੱਜ ਹੋਰ ਮਿਲ ਜਾਏ 8000 ਤਾਂ ਫਿਰ?
ਫੇਰ ਤਾਂ ਦੇ ਜਾਂਦੇ ਨੇ।
ਪੈਸੇ ਆਪਣੇ ਜ਼ਿਆਦਾ ਨੇ, ਰੁਪਈਆ 30,000 ਹੈ ਘੱਟ ਤੋਂ ਘੱਟ।
ਨਹੀਂ, ਹੁਣ ਬੱਬੇ ਜੀ ਆਪਣੇ ਲੈ ਕੇ ਲੈਣ ਦੇ।
ਹਾਂ, ਉਹਨਾਂ ਨਾਲ ਆਖਿਆ ਵੀ ਤੁਸੀਂ ਬੇਸ਼ੱਕ ਲਿਆ ਯਾਰ ਚਾਹ ਕਤਰਾ ਪਾਓ ਕੱਪ ਇਹ ਇੱਕ।
ਰੋਟੀ ਮੈਂ ਤਿੰਨ ਟਾਈਮ ਕਰ।
ਬੰਦਾ ਪਹਿਲਾਂ ਜਿਹੜਾ ਤੂੰ ਇਮਾਨਦਾਰ, ਜਿਹੜਾ 5 ਰੁਪਏ 10, 10 ਨੂੰ 5 ਦੱਸੀ ਖੜਾ ਹੈ, ਹਨਾ? ਨਹੀਂ ਤਾਂ ਉੱਥੇ ਥੋੜਾ ਜਿਹਾ ਨਾ, ਇਹਨੇ ਆਪ ਆਪ ਤਿਆਰ ਕਰਵਾਇਆ ਮੇਰੇ ਹਿਸਾਬ 'ਚ।
ਵਾਕਿਆ ਸਾਇਜ਼ ਦਾ ਫਰਕ ਹੈ ਮਾੜਾ ਜਿਹਾ ਨਾ।
ਹੈਂ?
ਨਵੀਂ ਨਵੀਂ ਦੁਕਾਨ ਖੋਲੀ ਨਾ ਇਹ।
ਤੂੰ ਨਹੀਂ ਚਾਹ ਪੀਣਾ, ਰੁੱਸਿਆ ਪਿਆ, ਕੀ ਗੱਲ ਹੈ? ਉਧਰ ਤਾਂ ਨਹੀਂ ਗਿਆ ਕਿਤੇ?
ਚਾਹ ਚੜ੍ਹ ਗਿਆ।
ਇਹਨਾਂ ਵਾਸਤੇ ਘਰੇ ਚੱਲੇ ਹਨਾ, ਇਹਨਾਂ ਨੇ ਥੋੜੇ ਕੋਟੇ ਚੱਲੇ, ਉੱਥੇ ਪਤਾ ਚਾਰ ਕੁ ਦਿਨ ਦੀ ਖੇਡ ਗਈ।
ਥੋੜਾ ਜਿਹਾ ਨੇੜੇ ਆਇਆ।
ਚਾਅ ਸਾਨੂੰ ਆਪ ਚੜ੍ਹਿਆ ਪਿਆ, ਖੁਸ਼ੀ ਸਾਨੂੰ ਆਪ ਚੜ੍ਹੀ ਵੀ ਇਹਦੇ, ਇਹਨਾਂ ਨੂੰ ਚੜ੍ਹਨੀ ਹੈ, ਠੀਕ ਹੈ ਕਿ ਨਹੀਂ? 2 ਤਾਂ ਮਹੀਨੇ ਹੋ ਗਏ ਇੱਥੇ ਲੱਗੇ ਫਿਰਦੇ ਨੇ। ਇਹਦੇ ਬੁੱਢੇ ਵਾਰੀ ਕਦੋਂ ਦਾ ਭਜਾ ਤਾ ਸਾਨੂੰ। 2 ਕੁ ਮਹੀਨੇ ਹੋ ਗਏ, ਉੱਥੋਂ ਭਜਾ ਤਾ ਸੀ ਵਕੀਲੀ ਦੇ ਵਿਆਹ ਤੋਂ ਪਹਿਲੇ, ਆਂਹਦਾ ਜਾਓ ਤੁਸੀਂ। ਉਹ ਅੱਗੋਂ ਨਿਕਲੇ ਠੱਗ ਬੇਲੀ, ਇੱਕ ਮਗਰਾ ਹੈਗਾ ਹੈ ਤੇ ਪਹਾੜੀ ਦੇ ਉੱਤੇ, ਉਹ ਹੈਗਾ ਭਜਾ ਹੋਊਗਾ, ਬਾਕੀ ਤਾਂ ਦਰਖਤ ਹੀ। ਅਸੀਂ ਚੂੜ ਜੜ ਮਾਰ ਕੇ ਉੱਥੋਂ ਨਿਕਲੇ ਉਹਨਾਂ ਕੋਲੋਂ। ਆਹ ਕੰਮ ਕੀਤਾ, ਫਿਰ ਬੁੱਢਾ ਫੋਨ ਲਾਵੇ, ਅਸੀਂ ਫੋਨ ਨਾ ਚੱਕੀਏ। ਬਾਅਦ 'ਚ ਫਿਰ ਮਹੀਨੇ ਕੁ ਬਾਅਦ ਨਿਕਲਿਆ।
ਉਹ ਬੰਦੇ ਚੰਗੇ ਸੀ ਯਾਰ।
ਏਰੀਆ ਨਹੀਂ ਨਾ ਹੈਗਾ ਉਹਨਾਂ ਕੋਲ, ਬੰਦੇ ਇੱਕ ਮਗਰਾ ਹੈਗਾ ਸੀ ਉੱਥੇ ਟਿੱਬੀ ਤੇ।
ਨਹੀਂ, ਏਰੀਆ ਤਾਂ ਹੈਗਾ 300-400 ਵੀ।
ਅਸੀਂ ਰਾਤ ਸੀਜ਼ਨ ਦਾ ਤੁਹਾਡੇ ਦੀ ਤਵੇ ਦੀ ਮਸ਼ੀਨ ਲਾਣੀ ਹੈ, ਸਾਨੂੰ ਤਾਂ ਇੱਧਰ ਲਾ ਦਿਓ। ਉੱਡੇ ਜਾਣ ਮੋਟਰਸਾਈਕਲ ਖਿੱਚਿਆ ਹੀ। ਤੂੰ ਅਲਟਰਨੇਟਰ ਕਿੱਥੋਂ ਵਿਖਾਉਣਾ ਏ?
ਅਲਟਰਨੇਟਰ ਵੇਖਣਾ, ਕੋਈ ਦੁਕਾਨ ਆਉਂਦੀ ਰਸਤੇ 'ਚ ਵਧੀਆ ਚੰਗੀ ਜੀ।
ਇਹ ਕਿ ਯਾਰ ਬੱਬੂ ਕੋਈ ਹਾਲ ਨਹੀਂ ਰਿਹਾ ਨਾ, 2 ਮਹੀਨੇ ਵੀ ਪੰਨੇ ਆ ਕਿ ਟਾਈਮ ਜ਼ਿਆਦਾ ਲਾਇਆ, ਪੈਸਾ ਬਣਿਆ ਕੋਈ ਨਹੀਂ। ਅੱਗੇ ਟਾਈਮ ਥੋੜਾ ਲਾਉਂਦੇ ਸੀ, ਪੈਸੇ ਬਥੇਰੇ ਬਣਦੇ। ਹਾਂ।
ਨਾ।
ਪਤਾ ਨਹੀਂ, ਤਿੰਨ ਰੱਖੀ ਬੈਠੇ ਸੀ ਵਿੱਚ ਹਵਾਲ ਕੇ, ਇੱਕ ਹੋਰ ਲਾਇਆ ਉਹ ਵੀ ਹੋ ਗਿਆ। ਦੋ ਅੱਗੇ ਨੇ।
ਲਾਈ ਯਾਰ ਕਰੀ।
ਹੈਂ?
ਮੇਰਾ ਇਰਾਦਾ ਉਹਦੇ ਕੋਲੋਂ, ਇਰਫਾਨ ਕੋਲੋਂ ਠੀਕ ਕਰਾਉਣ ਨੂੰ। ਇੱਥੇ ਲੋਟੂ ਹੋ ਗਏ ਨੇ ਤਾਂ ਸਾਰੇ।
ਤੇ ਲਈ ਚੱਲ ਐਵੇਂ ਹੁਣ ਕੀ ਆ।
ਚਾਹ ਇੱਕ ਹੋਰ ਦੇਣਾ ਯਾਰ ਮੇਰੇ, इसमें डाल दे।
ਮਜ਼ਾ ਆ ਗਿਆ, ਚਾਹ ਬੜੀ ਸਵਾਦ ਹੈ ਨਾ।
ਆਹ ਇੱਕ ਬੰਦਾ ਫੋਰਮੈਨ ਹੈ ਆਪਣਾ। ਕਿਹੜਾ ਪਿੰਡ ਹੈ ਫੋਰਮੈਨ ਜੀ?
ਆਪਣਾ ਵੀ ਜੜੇ ਢੰਡੀਆਂ ਹੈ।
ਪਹਿਲੇ ਸਤਿ ਸ੍ਰੀ ਅਕਾਲ ਤਾਂ ਬੁਲਾਓ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਉਹਨਾਂ ਨੂੰ ਬੁਲਾਇਆ ਕਿ ਸਾਨੂੰ?
ਤੁਹਾਨੂੰ, ਤੁਹਾਨੂੰ।
ਇੱਕ ਹੋਰ ਬੰਦਾ ਸੀ ਆਪਣੇ ਨਾਲ ਦਾ ਕਿ ਹੋਰ ਕੋਈ ਬੰਦਾ ਹੈ? ਆਹ ਨਾਲ ਹੀ ਨਾ। ਹਾਂ, ਸਤਿ ਸ੍ਰੀ ਅਕਾਲ ਤਾਂ ਬੁਲਾਓ। ਕਿਹੜਾ ਪਿੰਡ ਆਪਣਾ?
ਆਪਣਾ ਫਾਜ਼ਿਲਕਾ।
ਫਾਜ਼ਿਲਕਾ, ਬੜੇ ਦੂਰ ਦੂਰ ਦੇ ਯਾਰ ਵੈਰਾਈਟੀਆਂ ਨੇ। ਤੇ ਦੂਜਾ ਇਹ ਕਿੰਨੇ ਦਿਨ ਹੋ ਗਏ ਪਹਿਲੇ ਕੋਈ ਲਾਇਆ ਕਿ ਪਹਿਲਾਂ ਹੀ ਇਹ?
ਮੈਨੂੰ 8-10 ਹੀ ਇਹਨਾਂ ਨਾਲ ਹੀ।
ਇੱਥੇ ਆਉਣਾ? ਫਿਰ ਤਾਂ ਬੰਦਾ ਬਹੁਤ ਪੁਰਾਣਾ ਤੂੰ। ਠੀਕ ਆ, ਹਾਲ ਵੀ ਬੁਰੇ ਹੋਏ ਪਏ ਨੇ, ਪੈਸਾ ਬਚਿਆ ਕੋਈ, ਨਹਾਈਏ ਕਿੱਥੋਂ, ਠੀਕ ਹੈ ਕਿ ਨਹੀਂ? ਅਸੀਂ ਆਪ ਨਹੀਂ ਨਹਾਤੇ ਆਦੇ। ਬੰਦੇ ਨਵਾ ਨੂੰ ਤਾਂ ਦੇ ਦੇ ਯਾਰ ਸ਼ੇਰਾ। ਆਪ ਟੌਰ ਕੱਢੀ ਫਿਰਦੇ, ਤੇ ਉਹਨੂੰ ਵੇਲੇ ਫਿਰਦੇ ਆ।
ਨਹਾਉਣਾ ਹੀ ਨਹੀਂ ਇਹਨਾਂ।
ਜਾਣ ਕੇ ਨਹਾਉਂਦੇ।
ਜਾਣ ਕੇ।
ਤੇ ਸਵਾਲ ਨਾ ਚੜ੍ਹ ਜਾਏ ਕਿਤੇ, ਬੰਦੇ ਡਰਦੇ ਆ ਨਾ, ਪਾਣੀ ਇੱਧਰ ਮਾੜਾ ਹੈ।
ਸਾਡਾ ਇੱਕ ਬੰਦਾ ਆਇਆ, ਗੋਡੀ ਤੇ ਤੈਨੂੰ ਵਿਖਾਣਾ ਸੀ ਜੈ।
ਨਹੀਂ, ਆਹ ਚੀਜ਼
ਉਹਨਾਂ ਨੇ ਬੜੇ ਪੰਪ ਤੰਨੇ ਕਿ ਤੇਰੇ ਉੱਥੋਂ ਵਾਲਾਂ ਦਾ ਦਵਾਈ ਕਰ ਲਵਾਂਗੇ ਨਰੇਸ਼ ਕੋਲੋਂ। ਕੱਪ ਨਾ ਡਬਲ ਡਬਲ ਦੇ ਦੇ ਸਾਰਿਆਂ ਨੂੰ।
ਨਹੀਂ, ਮੈਂ ਨਹੀਂ ਪੀਣਾ, ਬਸ ਆਪ ਇੱਕ ਹੀ ਪੀਂਦਾ।
ਉਹ ਤੁਸੀਂ ਕਿਵੇਂ ਬੈਠੇ ਆ ਜੋ ਰੁੱਸਿਆ ਹੁੰਦਾ ਬੰਦਾ? ਹਾਂ, ਰੁੱਸੇ ਤਾਂ ਨਹੀਂ ਫਿਰਦੇ ਕਿਤੇ? ਤੂੰ ਜਵਾਨਾ, ਸਤਿ ਸ੍ਰੀ ਅਕਾਲ ਬਾਰੇ ਕੀ ਵਿਚਾਰ ਹੈ? ਹਾਂ, ਤੇਰਾ ਕੀ ਸਤਿ ਸ੍ਰੀ ਅਕਾਲ ਬਾਰੇ ਵਿਚਾਰ ਹੈ?
ਸਤਿ ਸ੍ਰੀ ਅਕਾਲ, ਫੇਰ ਬੋਲ।
ਦੁਬਾਰਾ ਫਿਰ।
ਫੇਰ ਮੈਂ ਫੇਰ
ਸਿਰ ਪੀੜ ਕਰਦਾ ਹੈ, ਗੋਲੀ ਹੈਗੀ ਕਿਸੇ ਕੋਲ? ਬੰਦੇ ਦਾ ਸਿਰ ਪੀੜ ਕਰਦਾ ਵੀ। ਤੇਰੇ ਇੱਕ ਬੰਦੇ ਹੱਥ ਜੋੜਨ ਨਾਲ ਸਾਡੀ ਦੋਵਾਂ ਦੀ ਹੋਰ ਗੱਲ ਛੁੱਟ ਗਈ ਆ। ਮੈਂ ਤਾਂ ਪਹਿਲੇ ਮੱਠੀ ਕਰ ਲਈ ਏ।
ਤੂੰ ਲਾਈਟਾਂ ਮਾਰੀਆਂ ਮੈਨੂੰ ਪਤਾ।
ਨਾ, ਮੈਂ ਮੱਠੀ ਕਰ ਲਈ ਮਸ਼ੀਨ, ਮੈਂ ਵੀ ਉਹ ਅੱਗੋਂ ਨਾਕਾ ਲੱਗਾ ਖੜਾ।
ਨਾ ਯਾਰ, ਕਹਿੰਦੇ
ਹੈਂ ਵੀ ਬੱਬੂ, ਮੈਂ ਕਿਹਾ ਕੋਈ ਨਾਕਾ ਲੱਗਾ ਖੜਾ, ਮੈਂ ਮੱਠੀ ਕਰ ਲਈ। ਮੈਂ ਜਿਹਦੇ ਨੂੰ ਰੋਕ ਲਾਂ ਫਿਰ।
ਮਨ ਕੀਤਾ ਮੈਂ ਰੋਕ ਲਵਾਂ, ਫਿਰ ਮੈਂ ਇਹਨਾਂ ਯਾਰ ਰੱਖਣਾ ਯਾਰ।
ਫਿਰ ਅੱਜ ਤੂੰ ਲੰਘ ਗਿਆ, ਮੈਂ ਰੇਖ ਕੀਤੀ, ਮੈਂ ਕਿਹਾ ਕੰਜਰ ਕੇ ਧੂੰਆਂ ਵਾਲਾ ਵੇਖ ਲੈ ਇੰਜਣ ਦਾ ਵੀ ਨੇ ਮੱਠੀ ਕੀਤੀ, ਪਹਿਲੇ ਇਹਨੂੰ ਫੜੀਏ। ਮੇਰੇ ਨਾਲ ਵੇਂਹਦੇ ਸੀ, ਮੈਂ ਤਾਂ ਵੇਖਿਆ ਹੀ ਕੋਈ ਨਹੀਂ ਇਹਨਾਂ ਵੱਲੇ। ਹਾਂ, ਰਾਤ ਇੱਕ ਨੇ 500 ਲੈ ਲਿਆ ਸਾਡੇ ਕੋਲੋਂ।
ਸਾਡੇ ਪਾਸ ਸਕੀਮਾਂ ਲਾਉਂਦੇ ਸੀ ਉਹ।
ਮਿੰਨਤਾਂ ਕਰ ਕੁਰ ਕੇ।
ਪਹਿਲਾਂ ਇੱਕ ਆਂਹਦਾ ਸੀ ਰੋਕ ਲਈ, ਇੱਕ ਆਂਹਦਾ ਜਾਓ।
ਕਿਵੇਂ ਕਰੀਏ?
ਹਾਂ, ਆਪ ਹੀ ਆਂਹਦਾ ਇਸ ਵਾਰ ਯਾਰ ਮੰਦਾ ਹੀ ਲੱਗੇਗਾ। ਹਾਂ, ਮੰਦਾ ਲੱਗਾ। ਹਾਂ, ਨਾ, ਮੈਂ ਮੰਦਾ ਹੀ ਲੱਗਾ। ਆਂਹਦਾ ਯਾਰ ਫਿਰ ਕੁਛ ਤਾਂ ਸੇਵਾ ਕਰ। ਬੜੀਆਂ ਮਿੰਨਤਾਂ ਬੰਦੇ ਕਿਤੇ ਕਿੱਥੇ ਛੱਡੇ, 500 ਦੇਣਾ ਪਿਆ ਉਹਨੂੰ। ਖੜਾ ਗਿਆ ਵੀ ਫੋਨ ਦਾ। ਇੰਨਾ ਜ਼ਿਆਦਾ ਬੜ੍ਹਕਾਂ ਹੀ ਮਾਰਦੇ ਜਾਂਦੇ ਨੇ ਨਾ, ਠੰਡੀਆਂ ਠੰਡੀਆਂ ਜਿਹੀਆਂ।
ਜਿਹੜੇ ਚੌੜੇ ਹੋ ਕੇ ਬੈਠੇ ਜਾਂਦੇ ਨੇ। ਉਹ
ਅੱਗੇ ਨਾ ਉਹਨੇ ਪੂਰਾ ਲਗਾ ਅੱਧੇ ਪਤਾ ਆਪਾਂ ਹੋਰ ਕੰਮ ਚਲਾਈ ਫਿਰਨਾ ਵੇ।
ਕੀ ਖਿਆਲ ਹੈ?
ਆ ਸਾਡੇ ਵੀਰ ਜਿਹੜੇ KS ਵਾਲੇ ਸਾਨੂੰ ਮਿਲਿਆ ਨਾ ਰਸਤੇ 'ਚ, ਤੇ ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਹਾਡੇ ਮਾੜੀ ਵੀਡੀਓ ਬਣਾਉਣੀ ਆ, ਬੜੀ ਮੁਸ਼ਕਲ ਨਾਲ ਬੋਲਿਆ, ਆਂਹਦਾ ਯਾਰ ਸਾਡੇ ਕੋਲ ਬੋਲਿਆ ਨਹੀਂ ਜਾਂਦਾ ਸੀ, ਇੰਨਾ ਹੀ ਮੰਦਾ ਲੱਗਾ ਐਤਕੀਂ, ਪੁੱਛਣਾ ਕੀ ਹਾਲ ਹੈ।